ਕੀ ਨਾਮ ਤੁਹਾਡਾ?
ਨਾਮ ਮੇਰਾ ਅਜੇ ਭਾਜੀ।
ਅਜੇ ਕਿੱਥੋਂ ਦੇ ਰਹਿਣ ਵਾਲੇ?
ਹਾਊਸਿੰਗ ਬੋਰਡ ਕਲੋਨੀ ਪੰਜ ਨੰਬਰ ਗਲੀ।
ਅੱਛਾ, ਕੀ ਗੱਲਬਾਤ ਹੈ ਜਿਹੜੀ ਚੋਰੀ ਹੋਈ, ਕਦੋਂ ਹੋਈ?
ਇੱਥੇ ਭਾਜੀ ਚੋਰੀ ਹੋਈ ਹੈ। ਅਸੀਂ ਗਏ ਇੱਥੋਂ ਗਿਆਰਾਂ ਵਜੇ, ਮੈਂ ਮਾਤਾ ਦੀਆਂ ਅੱਖਾਂ ਦਿਖਾਣ ਗਿਆ।
ਹਾਂ ਹਾਂ, ਦਿਨ ਦਿਹਾੜੇ?
ਦਿਨ ਦਿਹਾੜੀ ਗਿਆਰਾਂ ਵਜੇ ਮਾਤਾ ਦੀ ਅੱਖਾਂ ਦਿਖਾਣ ਗਿਆ ਤੇ ਉੱਥੋਂ ਮੈਂ ਮੁੜ ਕੇ ਆਇਆ ਡੇਢ ਵਜੇ, ਤੇ ਆਂਦਿਆਂ ਨੂੰ ਇਹ ਇਹ ਸਾਰਾ ਕੰਮ ਕੀਤਾ ਹੋਇਆ ਸੀ।
ਹੂੰ।
ਇੱਥੇ ਖੜਦਾ ਮੁੰਡਿਆਂ ਦਾ ਝੁੰਡ।
ਕੀ ਖਲਾਰਾ ਪਿਆ ਪਿਆ ਹੈ?
ਖਲਾਰਾ ਸਾਰਾ ਕੋਈ ਸੋਨਾ ਤੁਹਾਨੂੰ ਦੱਸਿਆ ਤਾਂ ਹੈਗਾ, ਮੁੰਦਰੀਆਂ, ਚਾਂਦੀ ਦੀਆਂ ਚੀਜ਼ਾਂ ਸੀ।
ਕੀ ਕੁਛ ਕਿੰਨੀਆਂ ਸੀ ਮੁੰਦਰੀਆਂ?
ਦੋ ਮੁੰਦਰੀਆਂ, ਤੀਹ ਹਜ਼ਾਰ ਰੁਪਇਆ ਕਹਿਣ ਦਾ ਮਤਲਬ ਕਿ ਹੈਗਾ ਸੀ ਸਮਾਨ ਤੀਹ ਹਜ਼ਾਰ ਦਾ, ਦਸ ਹਜ਼ਾਰ ਰੁਪਇਆ ਕੈਸ਼ ਸੀ, ਵੀਹ ਹਜ਼ਾਰ ਦਾ ਸਮਾਨ ਸੀ।
ਤੀਹ ਹਜ਼ਾਰ ਦਾ ਸੋਨਾ ਚੋਰੀ ਕਰਕੇ ਲੈ ਗਏ।
ਚੋਰੀ ਕਰਕੇ ਲੈ ਗਏ ਦਿਨ ਦਿਹਾੜੇ।
ਇਹ ਆ ਕੇ ਸਭ ਕੁਝ ਟੁੱਟਿਆ ਪਿਆ ਸੀ ਤਾਲੇ ਤੁਲੇ?
ਹਾਂਜੀ ਹਾਂਜੀ, ਸਾਰਾ ਕੁਝ। ਉਹ ਬੂਹਾ ਤੁਹਾਨੂੰ ਦਿਖਾਇਆ ਉਧਰ ਵਾਲਾ ਟੁੱਟਿਆ ਪਿਆ ਸੀ ਸਾਰਾ, ਤੇ ਇੱਧਰ ਦੀ ਮੈਂ ਆਇਆ ਘੁੰਮ ਕੇ, ਆ ਬੂਹਾ ਖੋਲਿਆ ਮੈਂ ਲੋਕ ਤੇ ਆਹ ਦੇਖਿਆ ਤਾਂ ਵੀ ਬੂਹਾ ਇੱਧਰ ਖੁੱਲਾ ਪਿਆ ਸੀ, ਘਰੇ ਕੋਈ ਨਹੀਂ ਸੀ।
ਹੂੰ ਹੂੰ। ਹਾਂ, ਘਰੇ ਕੋਈ ਨਹੀਂ ਗਾ?
ਉਹ ਸਾਹਮਣੇ ਵਾਲਾ ਘਰ ਵਿਹਲਾ ਪਿਆ ਹੋਇਆ ਤੇ ਆਪਣਾ ਹੀ ਘਰ ਬੰਦ ਘਰ।
ਤਾਲੇ ਬੰਦ ਬੰਦ ਘਰ ਨੂੰ ਨਿਸ਼ਾਨਾ ਬਣਾਇਆ।
ਹਾਂਜੀ ਹਾਂਜੀ, ਬੰਦ ਘਰ।
ਠੀਕ, ਇਹ ਚੋਰੀ ਕਰਕੇ ਲੈ ਗਏ ਨਸ਼ੇ ਵਾਲੇ ਬੰਦੇ ਨੇ।
ਤੇ ਹਾਂਜੀ ਹਾਂਜੀ, ਨਸ਼ੇ ਵਾਲੇ ਬੰਦੇ ਇੱਥੇ ਸਾਰੀ ਦਿਹਾੜੀ ਮੁੰਡੇ ਜਿਹੜੇ ਖੜਦੇ ਨੇ ਨਾ, ਉਹਨਾਂ ਨਾਲ ਜੋ ਵਾਰਦਾਤ ਹੈਗੀ ਜੀ ਉਹਨਾਂ ਦੀ।
ਹੁਣ ਹੂੰ ਹੂੰ। ਠੀਕ, ਉਹ ਪੁਲਿਸ ਨੂੰ ਦਿੱਤੀ ਰਿਪੋਰਟ ਕੋਈ?
ਪੁਲਿਸ ਨੂੰ ਰਿਪੋਰਟ ਕੀਤੀ ਹੋਈ।
ਕੀ ਕਹਿੰਦੀ ਪੁਲਿਸ ਹੁਣ?
ਪੁਲਿਸ ਇੱਧਰ ਜਲਦੀ ਗੇੜਾ ਨਹੀਂ ਮਾਰਿਆ, ਪੁਲਿਸ ਨੇ ਸੁਣਾਈ ਨਹੀਂ ਕੀਤੀ।
ਹੂੰ ਹੂੰ।
ਜੇ ਆਏ ਹੀ ਆਏ ਤੇ ਕਹਿੰਦੇ ਸਾਨੂੰ ਸ਼- ਮਤਲਬ ਕਿ ਹੁਣ ਕਿਸੇ ਦਾ ਧਿਆਨ ਤਾਂ ਹੈਗਾ ਨਹੀਂ ਸੀ ਆਪਣਾ ਕਿ ਕੌਣ ਆ ਬੰਦਾ ਕੌਣ ਨਹੀਂ। ਜੇ ਹੁੰਦਾ ਤਾਂ ਅਸੀਂ ਆਪ ਹੀ ਨਾ ਫੜ ਲੈਂਦੇ।
ਹੂੰ ਹੂੰ। ਹੂੰ ਹੂੰ।
ਤੇ ਹੈਗੇ ਸੀ, ਹੈਗੇ ਨਹੀਂ ਸੀ ਇੱਥੇ ਤਾਂ ਇੱਧਰ ਸਾਨੂੰ ਕਹਿੰਦੇ ਕੋਈ ਬੰਦੇ ਦਾ ਸ਼ੱਕ ਹੈਗਾ ਦੱਸੋ, ਐਵੇਂ ਸ਼ੱਕ 'ਚ ਕਿਸੇ ਨੂੰ ਚੁਕਵਾਇਆ ਨਹੀਂ ਅਸੀਂ।
ਹੂੰ ਹੂੰ।
ਇੱਥੇ ਜਿਹੜੇ ਬੰਦੇ ਖੜਦੇ ਨੇ ਕੰਮ ਉਹਨਾਂ ਦਾ ਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਪੂਰੀ।
ਕਾਰਵਾਈ ਹੋਣੀ ਚਾਹੀਦੀ। ਠੀਕ।
ਨਾਲੇ ਤੁਹਾਨੂੰ ਮੇਰੇ ਨਾਲ ਚੱਲੋ, ਤੁਹਾਨੂੰ ਕਮਰੇ 'ਚ ਦਿਖਾਨਾ ਮੈਂ ਕੀ ਚਿੱਟਾ ਪੀਂਦੇ ਨੇ ਸਾਰੀ ਦਿਹਾੜੀ ਮੁੰਡੇ ਇੱਥੇ, ਨਾਲੇ ਵੇਚਦੇ ਨੇ ਨਾਲੇ ਪੀਂਦੇ ਨੇ।
ਹੂੰ ਹੂੰ। ਅੱਡਾ ਬਣਾਇਆ।
ਅੱਡਾ ਬਣਾਇਆ ਹੋਇਆ ਪੂਰਾ ਇੱਥੇ ਹੀ। ਇੱਥੇ ਮਹੱਲੇ 'ਚ ਕੋਈ ਬੋਲਦਾ ਨਹੀਂ ਜੀ, ਮਹੱਲਾ ਸਾਰਾ ਡਰਦਾ ਹੈ, ਪਤਾ ਨਹੀਂ ਕਿਉਂ ਡਰਦਾ ਹੈ।
ਠੀਕ। ਠੀਕ।
ਇੱਕ ਅਸੀਂ ਕੱਲ ਬੋਲੇ ਹਾਂ ਤਾਂ ਅੱਜ ਤੱਕ ਬੰਦਾ ਕੋਈ ਨਹੀਂ ਇੱਥੇ ਆਣ ਕੇ ਵੜਿਆ, ਤੇ ਅਸੀਂ ਨਾ ਬੋਲਦੇ।
ਪੁਲਿਸ ਨਹੀਂ ਆਉਂਦੀ?
ਹਾਂਜੀ, ਪੁਲਿਸ ਨਹੀਂ ਆਈ ਜੀ, ਪੁਲਿਸ ਆਈ।
ਪੁਲਿਸ ਨਹੀਂ ਆਉਂਦੀ? ਠੀਕ।